ਮੋਹਾਲੀ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਵੱਲੋਂ ਅੱਜ ਸਰਕਾਰੀ ਕੰਨਿਆ ਸਕੂਲ ਸੁਹਾਣਾ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਸੁਹਾਣਾ ਵਿਖੇ ਇੱਕੀ
ਤੇ ਲਗਾਤਾਰ ਸਕੂਲਾਂ ਦੇ ਵਿੱਚ ਨਵੇਂ ਕਲਾਸਰੂਮ ਬਣ ਰਹੇ ਨੇ, ਅੱਜ ਸਕੂਲ ਦੇ ਵਿੱਚ ਆਏ ਹੋ, ਕੀ ਸ਼ਬਦ ਨੇ?
ਜਾਂ ਬਾਈ ਲੱਖ ਰੁਪਏ ਦੇ ਵਿਕਾਸ ਕਾਰਜ ਦੇ ਕੰਮ ਜਿਹੜੇ ਉਹ ਵਿਦਿਆਰਥੀਆਂ ਨੂੰ ਸਮਰਪਿਤ ਕੀਤੇ ਗਏ।
ਜਿੱਦਾਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਵੈਸੇ ਤਾਂ ਉੱਦਣ ਤੋਂ ਕ੍ਰਾਂਤੀ ਸ਼ੁਰੂ ਹੀ ਹੋਈ।
ਉਹਨਾਂ ਵੱਲੋਂ ਸਕੂਲਾਂ ਵਿੱਚ ਬਕਾਇਦੇ ਤੌਰ ਤੇ ਜਿਹੜੇ ਵਿਕਾਸ ਕੰਮ ਚੱਲ ਰਹੇ ਸੀ, ਉਹਨਾਂ ਦਾ ਉਦਘਾਟਨ ਕੀਤਾ ਗਿਆ।
ਹਰ ਇੱਕ ਖੇਤਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਕੰਪਲੀਟ ਕੰਮ ਕਰ ਰਹੀ ਹੈ।
ਜਿਹੜੀ ਤੁਹਾਨੂੰ ਤਸਵੀਰ ਦਿਖਾ ਰਹੇ, ਫਿਰ ਮੀਡੀਆ ਸੀ ਨਿਊਜ਼ ਚੈਨਲ ਤੇ ਦਿਖਾ ਰਹੇ। ਆਈਏ ਅਸੀਂ ਤੁਹਾਨੂੰ ਸੁਣਾਉਂਦੇ ਆ ਕਿ ਵਿਧਾਇਕ ਕੁਲਵੰਤ ਸਿੰਘ ਦਾ ਕੀ ਕੁਝ ਕਹਿਣਾ ਹੈ ਤੇ ਇੱਥੇ ਜਿਹੜੇ ਟੀਚਰ ਨੇ ਤੇ ਬੱਚੇ ਨੇ ਤੇ ਉਹਨਾਂ ਦੇ ਪੇਰੈਂਟਸ ਨੇ, ਉਹਨਾਂ ਦਾ ਕੀ ਕੁਝ ਕਹਿਣਾ ਹੈ ਸਰਕਾਰ ਦੇ ਵਿਕਾਸ ਕੰਮਾਂ ਨੂੰ ਲੈ ਕੇ, ਸਕੂਲਾਂ ਬਾਰੇ ਕੀ ਕੁਝ ਵਿਚਾਰ ਹੈ।
ਬਹੁਤ ਸਾਰੇ ਕੰਮ ਕਰ ਰਹੀ ਹੈ। ਜੋ ਲੋਕਾਂ ਦੀਆਂ ਜ਼ਰੂਰਤਾਂ ਸੀ ਉਹ ਪੂਰੀਆਂ ਕਰ ਰਹੀ ਹੈ। ਭਾਵੇਂ ਰੁਜ਼ਗਾਰ ਦਾ ਮਾਮਲਾ ਸੀ, ਉਹਦੇ ਵਿੱਚ ਤੁਹਾਨੂੰ ਪਤਾ ਚੁਰੰਜਾ ਹਜ਼ਾਰ ਤੋਂ ਵੀ ਵੱਧ ਭਰਤੀਆਂ ਕੀਤੀਆਂ ਜਾ ਚੁੱਕੀਆਂ ਨੇ। ਲੋਕਾਂ ਨੂੰ ਬਿਜਲੀ 'ਚ ਰਾਹਤ ਮਿਲਦਾ ਸੀ, ਤੁਹਾਨੂੰ ਪਤਾ ਵੀ ਤਿੰਨ ਸੌ ਯੂਨਿਟ ਬਿਜਲੀ ਹਰ ਬਿਜਲੀ ਛੇ ਸੌ ਯੂਨਿਟ ਬਿਜਲੀ ਹਰ ਇੱਕ ਬਿੱਲ ਦੇ ਨਾਲ ਮਾਫ ਕੀਤੀ ਗਈ ਔਰ ਸਰਕਾਰ ਬਣਦੀ ਸਾਰ ਮਾਫ ਕਰ ਦਿੱਤੀ ਗਈ ਔਰ ਹਰ ਇੱਕ ਜਿਹੜਾ ਸਮਾਜ ਦਾ ਬੰਦਾ ਸੀ ਉਹਨੂੰ ਦਿੱਤੀ ਗਈ।
ਤੁਸੀਂ ਬਣੇ ਰਹੋ ਸਾਡੇ ਚੈਨਲ ਤੇ, ਫਿਰ ਮੀਡੀਆ ਸੀ ਨਿਊਜ਼ ਚੈਨਲ।
ਇਹ ਨਹੀਂ ਹੈ ਵੀ ਕੋਈ ਖਾਸ ਜਾਤ, ਕੋਈ ਖਾਸ ਧਰਮ ਜਾਂ ਕਿਸੇ ਖਾਸ ਖੇਤਰ ਵਿੱਚ ਦਿੱਤੀ ਹੋਵੇ, ਸਾਰਿਆਂ ਨੂੰ ਦਿੱਤਾ ਗਿਆ, ਸਾਰਿਆਂ ਨੂੰ ਬਰਾਬਰ ਰੱਖਿਆ ਗਿਆ। ਤੇ ਉਸੇ ਤਰੀਕੇ ਨਾਲ ਮੁਹੱਲਾ ਕਲੀਨਿਕ ਖੋਲ੍ਹੇ ਗਏ, ਨੌ ਸੌ ਦੇ ਕਰੀਬ ਇੱਥੇ ਫ੍ਰੀ ਦਵਾਈਆਂ ਮਿਲਦੀਆਂ ਨੇ। ਹਸਪਤਾਲਾਂ ਵਿੱਚ ਸੁਧਾਰ ਕੀਤੇ ਗਏ, ਸਕੂਲਾਂ ਦੇ ਵਿੱਚ ਜੋ ਸੁਧਾਰ ਹੋਏ ਨੇ ਉਹ ਤੁਹਾਨੂੰ ਪਤਾ, ਜਿਹੜੇ ਸਕੂਲ ਖਾਲੀ ਹੋ ਰਹੇ ਸੀ ਉਹ ਸਕੂਲ ਹੁਣ ਦੁਬਾਰਾ ਬੱਚਿਆਂ ਨਾਲ ਭਰਨੇ ਸ਼ੁਰੂ ਹੋ ਗਏ, ਸਟਾਫ ਦੇ ਨਾਲ ਵੀ ਭਰਨੇ ਸ਼ੁਰੂ ਹੋ ਗਏ ਔਰ ਵੀਹ ਹਜ਼ਾਰ ਦੇ ਉੱਤੇ ਜਿਹੜਾ ਅਧਿਆਪਕ ਉਹ ਭਰਤੀ ਕੀਤਾ ਹੈ ਇਹਨਾਂ ਤਿੰਨ ਸਾਲਾਂ ਦੇ ਵਿੱਚ। ਆਉਣ ਵਾਲੇ ਦੋ ਸਾਲਾਂ ਵਿੱਚ ਹੋਰ ਵੀ ਪੰਜ ਦਸ ਹਜ਼ਾਰ ਦੀ ਭਰਤੀ ਜਿਹੜੀ ਹੋ ਜਾਣੀ ਆ। ਸੋ ਇਸ ਕਰਕੇ ਬੱਚੇ ਵੀ ਆ ਰਹੇ ਨੇ ਤੇ ਅਧਿਆਪਕ ਵੀ ਆ ਰਹੇ ਨੇ ਤੇ ਫਿਰ ਕ੍ਰਾਂਤੀ ਆਪਣੇ ਆਪ ਹੀ ਆਉਣੀ ਸੁਭਾਵਿਕ ਆ। ਤੇ ਉਸੇ ਤਹਿਤ ਇਹ ਜਿਹੜੀ ਸਿੱਖਿਆ ਕ੍ਰਾਂਤੀ ਦਾ ਕੰਮ ਸ਼ੁਰੂ ਕੀਤਾ ਗਿਆ ਔਰ ਸਿੱਖਿਆ ਕ੍ਰਾਂਤੀ ਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਜੋ ਕੰਮ ਹੋ ਗਏ ਉਹਨਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ ਤੇ ਜੋ ਕੰਮ ਹੋਣ ਵਾਲੇ ਨੇ ਉਹਨਾਂ ਦੇ ਅਸੀਂ ਨੀਂਹ ਪੱਥਰ ਰੱਖਣੇ ਨੇ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਵੀ ਹੁਣ ਸਕੂਲਾਂ 'ਚ ਬਹੁਤ ਵੱਡਾ ਕੰਮ ਹੋ ਰਿਹਾ ਤੇ ਲੋਕ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਭੇਜਣ ਦੀ ਬਜਾਏ, ਉੱਥੇ ਲੁੱਟ ਖਸੁੱਟ ਕਰਾਉਣ ਦੀ ਬਜਾਏ ਇੱਥੇ ਫ੍ਰੀ ਬੱਚਿਆਂ ਨੂੰ ਪੜ੍ਹਾਉਣ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿੰਨਾ ਐਜੂਕੇਸ਼ਨ ਸਾਡੇ ਸਟਾਫ ਦੇ ਵਿੱਚ ਹੈ, ਜਿਹੜਾ ਜਿੰਨਾ ਕੁਆਲੀਫਾਈ ਸਟਾਫ ਸਾਡਾ ਗੌਰਮੈਂਟ ਸਕੂਲਾਂ ਦਾ, ਉਹ ਪ੍ਰਾਈਵੇਟ ਸਕੂਲਾਂ ਦੇ ਕਿਤੇ ਨੇੜੇ ਤੇੜੇ ਵੀ ਨਹੀਂ ਹੈ। ਤੇ ਇਸ ਕਰਕੇ ਬਹੁਤ ਜ਼ਰੂਰੀ ਹੈ ਔਰ ਮੈਂ ਬਾ- ਮਤਲਬ ਅਪੀਲ ਕਰਦਾ ਬੱਚਿਆਂ ਦੇ ਪੇਰੈਂਟਸ ਨੂੰ ਵੀ ਤੁਸੀਂ ਇਹ ਨਾ ਸਮਝੋ ਵੀ ਸਾਡਾ ਸਕੂਲ ਸਰਕਾਰੀ ਸਕੂਲ 'ਚ ਬੱਚਾ ਪੜ੍ਹਦਾ ਇਹਦਾ ਮਤਲਬ ਸ਼ਾਇਦ ਅਸੀਂ ਗਰੀਬ ਹਾਂ, ਐਸਾ ਕੁਛ ਨਹੀਂ ਹੈਗਾ। ਤੁਸੀਂ ਇਹ ਸਮਝੋ ਵੀ ਤੁਹਾਡਾ ਬੱਚਾ ਜੇ ਸਰਕਾਰੀ ਸਕੂਲ 'ਚ ਪੜ੍ਹਦਾ ਤਾਂ ਤੁਸੀਂ ਆਪਣੇ ਬੱਚੇ ਦਾ ਜਿਹੜਾ ਭਵਿੱਖ ਹੈ ਉਹ ਉਜਵਲ ਬਣਾ ਰਹੇ ਹੋ, ਤੁਸੀਂ ਆਪਣੇ ਬੱਚੇ ਦਾ ਭਵਿੱਖ ਬਣਾ ਰਹੇ ਹੋ, ਕਿਉਂਕਿ ਉੱਥੇ ਇੱਕ ਕੁਆਲੀਫਾਈਡ ਸਟਾਫ ਹੈ ਜਿਹਨੂੰ ਪਤਾ ਵੀ ਬੱਚਿਆਂ ਨੂੰ ਕਿੱਦਾਂ ਪੜ੍ਹਾਉਣਾ, ਕਿੱਦਾਂ ਰੱਖਣਾ ਤੇ ਕਿੱਦਾਂ ਲਾਈਨ ਦੇ ਵਿੱਚ ਪਾਉਣਾ।
ਐਮਐਲਏ ਸਾਹਿਬ, ਮੋਹਾਲੀ ਦੇ ਵਿੱਚ ਥ੍ਰੀ ਬੀ ਵਨ ਤੋਂ ਬਾਅਦ ਦੂਜਾ ਵੱਡਾ ਸਕੂਲ ਹੈ ਸਭ ਤੋਂ ਇਹ, ਤੇ ਸਟਾਫ ਤੇ ਸਟੂਡੈਂਟ ਨੂੰ ਲੈ ਕੇ, ਇਹਨੂੰ ਲੈ ਕੇ ਕੋਈ ਡਿਵੈਲਪਮੈਂਟ ਨੂੰ ਲੈ ਕੇ ਇੱਥੇ ਪੈਸੇ ਖਰਚ ਕੀਤੇ ਜਾ ਰਹੇ ਨੇ, ਨਵੇਂ ਕਮਰੇ ਬਣਾਏ ਨੇ, ਗ੍ਰਾਂਟ ਵੀ ਜਾਰੀ ਕੀਤੀ ਹੈ ਜੀ।
ਦੇਖੋ, ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਬਈ ਜੋ ਵੀ ਤੁਸੀਂ ਚਾਹੁੰਦੇ ਹੋ, ਜੋ ਇੱਥੇ ਬਣਨਾ ਚਾਹੀਦਾ, ਕਿਉਂਕਿ ਮੈਨੂੰ ਵੀ ਇਹ ਬੜਾ ਮਾਣ ਆ ਵੀ ਮੇਰੇ ਹਲਕੇ ਦਾ ਇਹ ਸਭ ਤੋਂ ਵਧੀਆ ਸਕੂਲ ਹੈ ਔਰ ਰਿਜ਼ਲਟ ਸਭ ਤੋਂ ਵਧੀਆ ਨੇ ਤੇ ਹਰ ਐਕਟੀਵਿਟੀ ਦੇ ਵਿੱਚ ਇਹ ਹਿੱਸਾ ਲੈਂਦਾ ਤੇ ਇਹਦੇ ਵਿੱਚ ਕੋਈ ਵੀ ਕਮੀ ਨਹੀਂ ਰਹਿਣੀ ਚਾਹੀਦੀ ਹੈ। ਔਰ ਮੈਂ ਗਰੰਟੀ ਦਿੰਦਾ ਇਸ ਗੱਲ ਦੀ, ਮੈਂ ਯਕੀਨ ਵੀ ਦਵਾਇਆ ਹੈੱਡ ਟੀਚਰ ਨੂੰ ਵੀ ਤੇ ਡੀ ਈ ਸਾਹਿਬ ਵੀ ਖੜ੍ਹੇ ਨੇ ਉਹਨਾਂ ਨੂੰ ਵੀ, ਵੀ ਜੋ ਵੀ ਇਹਦੇ ਵਿੱਚ ਕੋਈ ਕਮੀ ਪੇਸ਼ੀ ਹੈ ਤੁਸੀਂ ਮੈਨੂੰ ਦੱਸੋ, ਮੈਂ ਦੋ ਚਾਰ ਛੇ ਮਹੀਨੇ ਵਿੱਚ ਇਹ ਸਾਰਾ ਕੁਝ ਖਤਮ ਕਰਾ ਕਰ ਕਮੀਆਂ ਪੂਰੀਆਂ ਕਰਕੇ ਫਿਰ ਮੈਂ ਇੱਥੇ ਅ, ਇਹਨਾਂ ਨੂੰ ਬੇਨਤੀ ਕਰੂੰਗਾ ਮੈਨੂੰ ਬੁਲਾਉਣ ਤੇ ਬੁਲਾ ਕੇ ਅਸੀਂ ਇਕੱਠੇ ਬੈਠ ਕੇ ਚਾਹ ਪਾਣੀ ਪੀਏ ਸਟਾਫ ਦੇ।
ਅੱਛਾ ਅੱਛਾ ਐਮਐਲਏ ਸਾਹਿਬ, ਇੱਕ ਮੇਰੇ ਸ਼ਾਇਦ ਟੀਚਰਾਂ ਵੱਲੋਂ ਤੁਹਾਨੂੰ ਨਹੀਂ ਦੱਸਿਆ ਗਿਆ।
ਅ, ਮੈਂ ਅਮਰੀਕ ਸਿੰਘ ਪ- ਪਿੰਡ ਨਗਾਰੀ ਤੋਂ ਬਿਲੋਂਗ ਕਰਦਾ। ਮੇਰੀ ਦੋ ਬੇਟੀਆਂ ਇੱਥੇ ਪੜ੍ਹਦੀਆਂ ਨੇ ਦੋ ਸਾਲ ਤੋਂ। ਇੱਕ ਬੜੀ ਬੇਟੀ ਨੇ ਮੇਰੀ ਨੇ ਟੈਂਥ ਦੇ ਐਗਜ਼ਾਮ ਦਿੱਤੇ ਨੇ ਤੇ ਛੋਟੀ ਬੇਟੀ ਨੇ ਹੁਣੇ ਏਟਥ ਕਲਾਸ ਕੰਪਲੀਟ ਕੀਤੀ ਹੈ ਤੇ ਉਹਦੇ ਚ ਤਿਰਾਨਵੇਂ ਪਰਸੈਂਟ ਮਾਰਕਸ ਅਚੀਵ ਕੀਤੇ ਨੇ। ਤੇ ਜੋ ਭਗਵੰਤ ਮਾਨ ਸਰਕਾਰ ਨੇ ਸਿੱਖਿਆ ਕ੍ਰਾਂਤੀ ਦੇ ਵਿੱਚ ਜੋ ਇੱਕ ਬਹੁਤ ਵ- ਵੱਡਾ ਉਪਰਾਲਾ ਕੀਤਾ ਹੈ, ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ। ਮੈਂ ਮਾਨ ਸਰਕਾਰ ਤੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਕਿਉਂਕਿ ਇੱਕ ਸਕੂਲ ਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਗਈ ਹੈ। ਜੇ ਅਸੀਂ ਪਹਿਲਾਂ ਨਾਲੋਂ ਕੰਪੈਰੀਜ਼ਨ ਕਰੀਏ ਤਾਂ ਅੱਜ ਦੇ ਸਕੂਲ, ਸਰਕਾਰੀ ਸਕੂਲ 'ਚ ਹਰ ਤਰ੍ਹਾਂ ਦੀ ਫੈਸਿਲਿਟੀ ਮੌਜੂਦ ਹੈ। ਜਿੱਦਾਂ ਹਰ ਤਰ੍ਹਾਂ ਸਮਾਰਟ ਸਕੂਲ, ਸਮਾਰਟ ਕਲਾਸਿਸ ਲਗਾਈਆਂ ਗਈਆਂ ਨੇ, ਕੰਪਿਊਟਰ ਲੈਬਸ ਤੇ ਹਰ ਹਰ ਤਰ੍ਹਾਂ ਦੀ ਬੱਚਿਆਂ ਨੂੰ ਓਪਰਚੁਨਿਟੀਜ਼ ਨੇ, ਹਰ ਤਰ੍ਹਾਂ ਦੀ ਸਹੂਲਤਾਂ ਮਿਲਦੀਆਂ ਨੇ। ਤੇ ਅ, ਮੈਂ ਸਰਕਾਰ ਦੇ ਇਸ ਉਪਰਾਲੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਹੀ ਸਿੱਖਿਆ ਮੰਤਰੀ, ਜਿਨ੍ਹਾਂ ਨੇ ਇਸ ਦੇ ਉੱਤੇ ਬਹੁਤ ਜ਼ਿਆਦਾ ਐਕਟਿਵ ਨੇ। ਤੇ ਇੱਕ ਇਸ ਅ, ਇਹ ਪਹਿਲੀ ਸਰਕਾਰ ਹੈ ਮੇਰੀ ਲਾਈਫ ਦੀ ਜਿਹਨੇ ਇੱਕ ਸਿੱਖਿਆ ਨੂੰ ਦੇ ਮਿਆਰ ਨੂੰ ਉੱਚਾ ਚੱਕਣ ਦੇ ਲਈ ਬਹੁਤ ਵਧੀਆ ਉਪਰਾਲੇ ਕੀਤੇ ਨੇ।
ਅ, ਮੇਰਾ ਨਾਮ ਮਨਜਿੰਦਰ ਕੌਰ, ਲੈਕਚਰਰ ਫਿਜ਼ਿਕਸ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸੁਹਾਣਾ ਵਿੱਚ ਮੈਂ ਪੋਸਟਡ ਹਾਂ। ਪੰਜਾਬ ਸਰਕਾਰ ਵੱਲੋਂ ਇਹ ਚਲਾਇਆ ਗਿਆ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਇਹ ਬੱਚਿਆਂ ਲਈ ਬਹੁਤ ਹੀ ਫਾਇਦੇਮੰਦ ਹੈ, ਕਿਉਂਕਿ ਕਿਸੇ ਵੀ ਦੇਸ਼ ਦਾ ਭਵਿੱਖ ਜੋ ਹੈ ਉਹ ਯੂਥ ਨਾਲ ਜੁੜਿਆ ਹੁੰਦਾ ਹੈ। ਜੇ ਬੱਚੇ ਪੜ੍ਹੇ ਲਿਖੇ ਹੋਣਗੇ, ਉਹਨਾਂ ਦੀ ਸਿਹਤ ਵਧੀਆ ਹੋਏਗੀ, ਤਾਂ ਇਹ ਕੰਟਰੀ ਆਪਣੀ ਗਰੋਥ ਜਿਹੜੀ ਹੈ ਉਹ ਬਹੁਤ ਹੀ ਫਾਸਟ ਪੇਸ ਨਾਲ ਦਿਖਾ ਸਕਦਾ ਹੈ। ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਨੂੰ ਸਿੱਖਿਆ ਕ੍ਰਾਂਤੀ ਲਈ ਸਮਾਰਟ ਕਲਾਸਰੂਮ ਪ੍ਰੋਵਾਈਡ ਕੀਤੇ ਗਏ ਨੇ। ਉਹਨਾਂ ਸਮਾਰਟ ਕਲਾਸਰੂਮ ਦੇ ਵਿੱਚ ਇੰਟਰੈਕਟਿਵ ਪੈਨਲ ਦਿੱਤੇ ਗਏ ਨੇ ਤੇ ਹੁਨਰ ਸਿੱਖਿਆ ਦਾ ਜਿਹੜਾ ਮਿਸ਼ਨ ਹੁਣ ਸਰਕਾਰ ਨੇ ਸ਼ੁਰੂ ਕੀਤਾ ਹੈ, ਇਸ ਦੇ ਵਿੱਚ health care services and I T, digital design and technology the stream ਸਾਡੇ ਸਕੂਲ ਸ਼ੁਰੂ ਕੀਤੀ ਗਈ ਹੈ, ਜੋ ਕਿ ਬੱਚਿਆਂ ਲਈ ਬਹੁਤ ਹੀ ਫਾਇਦੇਮੰਦ ਹੈ, ਕਿਉਂਕਿ ਬਿਜ਼ਨਸ ਬਲਾਸਟਰ ਦਾ ਪ੍ਰੋਜੈਕਟ ਸਰਕਾਰ ਨੇ ਦੋ ਹਜ਼ਾਰ ਤੇਈ ਵਿੱਚ ਸ਼ੁਰੂ ਕੀਤਾ ਸੀਗਾ, ਜਿਸ ਦਾ ਕਿ ਸਟੂਡੈਂਟ ਵੱਲੋਂ, ਟੀਚਰਸ ਵੱਲੋਂ ਬਹੁਤ ਹੀ ਇੱਕ ਭਰਵਾਂ ਹੁੰਗਾਰਾ ਮਿਲਿਆ ਹੈ। ਬੱਚੇ ਪਲੱਸ ਟੂ ਕਰਨ ਤੋਂ ਬਾਅਦ ਜਨਰਲੀ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕਿਸ ਫੀਲਡ ਦੇ ਵਿੱਚ ਜਾਣਾ ਹੈ, ਤੇ ਜੇ ਬਿਜ਼ਨਸ ਕਰਨ ਦੀ ਟੈਕਨੀਕ ਇਹਨਾਂ ਨੂੰ ਸਕੂਲਾਂ ਵਿੱਚ ਹੀ ਸਿਖਾ ਦਿੱਤੀ ਜਾਂਦੀ ਹੈ ਤੇ ਬੱਚੇ ਆਲਰੇਡੀ ਬੜੇ ਟੈਲੈਂਟਡ ਹੈ। ਜਸਟ ਉਹਨਾਂ ਨੂੰ ਮੋਟੀਵੇਟ ਕਰਨ ਦੀ ਲੋੜ ਹੈ ਔਰ ਉਹਨਾਂ ਨੂੰ ਇੱਕ ਸਹੀ ਦਿਸ਼ਾ ਦਿਖਾਉਣ ਦੀ ਲੋੜ ਹੈ, ਜਿਹੜੀ ਕਿ ਇਹਨਾਂ ਪ੍ਰੋਜੈਕਟਸ ਦੇ ਅੰਦਰ, ਟੀਚਰਸ ਦੀ ਗਾਈਡੈਂਸ ਦੇ ਅੰਦਰ ਔਰ ਸਮਾਰਟ ਕਲਾਸਰੂਮ ਦੇ ਵਿੱਚ ਮਾਡਰਨ ਇਕਵਿਪਮੈਂਟਸ ਦੇ ਕੇ ਬਹੁਤ ਹੀ ਵਧੀਆ ਢੰਗ ਨਾਲ ਦੋ ਸਾਲਾਂ ਵਿੱਚ ਬੱਚਿਆਂ ਨੂੰ ਤਿਆਰ ਕੀਤਾ ਜਾਂਦਾ ਹੈ। ਇਹਨਾਂ ਮਾਡਰਨ ਇਕਵਿਪਮੈਂਟਸ ਲਈ ਜਿਹੜਾ ਖਰਚਾ ਹੈ, ਉਹ ਸਰਕਾਰੀ ਸਕੂਲਾਂ ਦੇ ਵਿੱਚ ਪੰਜਾਬ ਗਵਰਨਮੈਂਟ ਵੱਲੋਂ ਪ੍ਰੋਵਾਈਡ ਕੀਤਾ ਜਾ ਰਿਹਾ ਹੈ। ਅਸੀਂ ਸਰਕਾਰ ਦੀ ਇਸ ਵਿਜ਼ਨਰੀ ਅਪਰੋਚ ਲਈ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਸਰਕਾਰ ਗਵਰਨਮੈਂਟ ਸਕੂਲਾਂ ਦੇ ਵਿਦਿਆਰਥੀਆਂ ਦੇ ਭਵਿੱਖ ਨੂੰ ਉਜਲ ਬਣਾਉਣ ਲਈ ਉੱਦਮ ਕਰਦੀ ਰਹੇ। Thank you so
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਭੁਪਿੰਦਰ ਕੌਰ ਹੈ ਜੀ। ਮੇਰੀ ਬੜੀਆ ਗੁੜੀਆ ਇਸ ਸਰਕਾਰੀ ਸਕੂਲ ਮਾ ਕੰਨਿਆ ਮਾ ਪਲੱਸ ਟੂ ਔਰ ਵਨ ਪਲੱਸ ਵਨ ਕੀਤੀ ਹੈ ਉਹਨਾਂ ਨੇ ਜੀ। ਹੁਣ ਮੈਂ ਛੋਟੀ ਗੁੜੀਆ ਲਾਈ ਹੈ ਆਪਣੀ ਪਲੱਸ ਵਨ ਮਾ ਜੀ, ਹੁਣ ਪਲੱਸ ਟੂ ਮਾ ਹੋ ਗਈ ਜੀ। ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲ ਬਹੁਤ ਅੱਛੇ ਨੇ ਜੀ, ਉੱਥੇ ਫੀਸ ਜ਼ਿਆਦਾ ਹੁੰਦੀ ਹੈ। ਸਰਕਾਰੀ ਸਕੂਲਾਂ ਮਾ ਸਾਨੂੰ ਬਹੁਤ ਸਹੂਲਤਾਂ ਮਿਲਦੀ ਹੈ, ਇਸੇ ਕਰਕੇ ਬਹੁਤ ਵਧੀਆ ਸਕੂਲ ਹੈ। ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਮਾ ਲਾਓ ਜੀ।
ਮੈਂ ਸੁਧਾ ਜੈਨ, ਸਰਕਾਰੀ ਕੰਨਿਆ senior secondary smart school Sohana, Hindi mistress, state awardee. ਅੱਜ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਆਈ ਹੈ, ਜਿਸ ਨਾਲ ਕਿ ਸਕੂਲਾਂ ਦੇ ਵਿੱਦਿਆ ਦੇਣ ਦਾ ਪੱਧਰ ਜਿਹੜਾ ਹੈ, ਮਿਆਰ ਜਿਹੜਾ ਹੈ, ਉੱਚਾ ਚੁੱਕਿਆ ਗਿਆ ਹੈ ਤੇ ਸਕੂਲਾਂ ਦੇ ਵਿੱਚ ਗ੍ਰਾਂਟਾਂ ਦੇ ਨਾਲ ਇਨਫਰਾਸਟ੍ਰਕਚਰ ਦੇ ਵਿੱਚ ਵੀ ਬਹੁਤ ਬਦਲਾਵ ਆਇਆ ਹੈ ਤੇ ਤਰੱਕੀ ਹੋ ਰਹੀ ਹੈ, ਕ੍ਰਾਂਤੀ ਹੋ ਰਹੀ ਹੈ। ਇਸ ਸਿੱਖਿਆ ਕ੍ਰਾਂਤੀ ਲਈ ਅਸੀਂ ਪੰਜਾਬ ਸਰਕਾਰ ਦੇ ਧੰਨਵਾਦੀ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੰਸਿਕਾ ਮਹਿਰਾ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਸੋਹਾਣਾ ਦੀ ਵਿਦਿਆਰਥਣ, ਪਲੱਸ ਟੂ ਜਮਾਤ ਦੀ ਵਿਦਿਆਰਥਣ ਹਾਂ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਪੰਜਾਬ ਵਿੱਚ ਇੱਕ ਸਿੱਖਿਆ ਕ੍ਰਾਂਤੀ ਸ਼ੁਰੂ ਹੋਈ ਹੈ। ਸਿੱਖਿਆ ਕ੍ਰਾਂਤੀ ਇਹ ਸਿਰਫ ਸਿੱਖਿਆ ਲਈ ਨਹੀਂ, ਬੱਚਿਆਂ ਦੇ ਆਪਣੇ ਪੂਰੇ ਭਵਿੱਖ ਲਈ ਹੈ। ਜਿਵੇਂ ਸਕੂਲ ਵਿੱਚ ਜਿਹੜੇ ਨਵੇਂ-ਨਵੇਂ ਇਨਫਰਾਸਟ੍ਰਕਚਰ ਬਣ ਰਹੇ ਹੈ, ਇਹ ਸਿਰਫ ਇਨਫਰਾਸਟ੍ਰਕਚਰ ਹੀ ਨਹੀਂ ਬਲਕਿ ਪੰਜਾਬ ਦਾ ਇੱਕ ਭਵਿੱਖ ਹੈ, ਕਿਉਂਕਿ ਬੱਚੇ ਆਉਣ ਵਾਲਾ ਭਵਿੱਖ ਨੇ ਤੇ ਭਵਿੱਖ 'ਤੇ ਅਗਰ ਕੰਮ ਕੀਤਾ ਜਾ ਸਕੇ ਤਾਂ ਇਸ ਤੋਂ ਵਧੀਆ ਗੱਲ ਕੋਈ ਹੋਰ ਹੋ ਨਹੀਂ ਸਕਦੀ। ਇਸ ਕਰਕੇ ਮੇਰੇ ਵੱਲੋਂ, ਮੇਰੇ ਪੂਰੇ ਸਕੂਲ ਵੱਲੋਂ, ਮੇਰੇ ਪੂਰੇ ਸਕੂਲ ਦੇ ਸਾਰੇ ਸਟੂਡੈਂਟਸ ਵੱਲੋਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ। Thank you.
ਮੇਰਾ ਨਾਮ ਜਸ਼ਨਦੀਪ ਕੌਰ ਹੈ। ਮੈਂ ਦਸਵੀਂ ਸੀ ਜਮਾਤ ਦੀ ਵਿਦਿਆਰਥਣ ਹਾਂ। ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਬਹੁਤ ਜ਼ਿਆਦਾ ਬਦਲਾਵ ਆ ਰਿਹਾ ਹੈ। ਸਰ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਨਤੀਜੇ ਪ੍ਰਾਈਵੇਟ ਸਕੂਲਾਂ ਦੇ ਨਤੀਜਿਆਂ ਨਾਲੋਂ ਬਹੁਤ ਵਧੀਆ ਆ ਰਹੇ ਹਨ। ਸਰਕਾਰ ਨੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਅਤੇ ਬੱਚਿਆਂ ਨੂੰ ਵਧੀਆ ਸਿੱਖਿਆ ਅਤੇ ਟ੍ਰੇਨਿੰਗ ਦੇਣ ਲਈ ਇੰਗਲੈਂਡ ਅਤੇ ਫੋਰਨ ਭੇਜਿਆ ਹੈ। ਧੰਨਵਾਦ।